ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਆ ਗਈਆਂ ਬਾਈ ਗੱਬਣਾ, ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ ਨੇ, ਦੋਵੇਂ ਆ ਗਿਆ ਟੌਪ ਬਰੀਡ ਦੀਆਂ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂਜੀ, ਠੀਕ ਠਾਕ, ਵਧੀਆ ਬਹੁਤ ਵਧੀਆ ਬਈ।
ਕਿਵੇਂ ਚੱਲਦਾ ਬਾਈ ਕੰਮ ਕਾਰ? ਤੇ ਅੱਗੇ ਵੀ ਨਗੀਨੇ ਹੁੰਦੇ, ਅੱਜ ਵੀ ਨਗੀਨੇ ਆ ਹਨਾ?
ਹਾਂਜੀ ਹਾਂਜੀ ਹਾਂ,
ਹੂੰ, ਤੇ ਬਾਈ ਰੇਟ ਫਿਰ ਜਾਇਜ਼ ਹੀ ਹੋਣਗੇ ਮੇਰੇ ਹਿਸਾਬ ਨਾਲ।
ਜਮਾਂ ਜਾਇਜ਼ ਹੋਣਗੇ ਬਈ।
ਠੀਕ ਹੈ।
ਹਾਂਜੀ, ਨਾਂ ਲਖਵੀਰ ਸਿੰਘ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ। ਹੂੰ, ਨੇੜੇ ਪਿੰਡ ਬਾਈ।
ਨੇੜੇ ਪਿੰਡ ਇੱਧਰ ਰਾਮਗੜ੍ਹ, ਇੱਧਰ ਬਲਾਸਪੁਰ, ਇੱਧਰ ਆਪਣਾ ਠੂਰ ਬੁਰਜ ਕਲਾਲਾ ਤੇ ਇੱਧਰ ਹੈਗਾ ਹਿੰਮਤਪੁਰਾ ਜੀ।
ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਅਠਾਨਵੇਂ ਸੱਤ ਤੇਈ ਬਹੱਤਰ ਚਾਰ ਬਾਰਾਂ ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ ਬਈ। ਇਧਰੋਂ ਪਹਿਲੇ ਨੰਬਰ ਵਾਲੀ ਤੋਂ ਸਟਾਰਟ ਕਰ ਦਈਏ। ਕਿਹੜਾ ਸੂਆ ਸੂੰਦੀ ਆ ਬਾਈ?
ਹਾਂਜੀ, ਇਹ ਇਹ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ।
ਹਾਂ, ਇਹ ਵੀਡੀਓ ਅੱਗੇ ਵੀ ਆਪਣੇ ਚੈਨਲ ਤੇ ਪਾਤੀ ਸੀ ਉਦੋਂ ਕੱਚੀ ਕੱਚੀ ਦੀ। ਚਲੋ ਹੁਣ ਤਿਆਰ ਹੋ ਗਈ ਹਜੇ ਵੀ, ਪਰ ਪੰਜ ਚਾਰ ਦਿਨ ਲੈ ਜੂਗੀ ਬੈੜ।
ਠੀਕ ਹੈ, ਪੰਜ ਚਾਰ ਦਿਨ।
ਹਾਂ, ਉਹ ਬੰਦਿਆਂ ਨੇ ਮੇਰੇ ਨਾਲ ਬਿਆਨਾ ਕਰਕੇ ਮੁੜ ਕੇ ਆਏ ਨਹੀਂ। ਚਲੋ ਜਣ ਦੀ ਵਿੱਚੇ ਰਹਿ ਗਈ, ਨਾਲ ਦੀਆਂ ਬਹਿੜਾਂ ਵਗ ਗਈਆਂ ਸੀਗੀਆਂ।
ਠੀਕ ਆ, ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਦਿੱਤਾ ਬਾਈ ਇਹਦਾ ਪਿਛਲੇ ਸੂਏ?
ਦੁੱਧ ਇਹਨੇ ਪਲੂਣ ਨੇ ਕੱਢਿਆ ਬਾਈ ਸਤਾਈ ਅਠਾਈ ਕਿਲੋ।
ਹੂੰ
ਹੁਣ ਦੂਜੇ ਸੂਏ ਸੂ ਰਹੀ ਆ। ਇਹਦਾ ਰਿਕਾਰਡ ਫੁੱਲ ਆਪਣੇ ਕੋਲੇ, ਏ ਬੀ ਐਸ ਇਹ ਪਾਈਪਰ ਦੀ ਆਪ ਆ, ਗਾਂ ਹੈਮਰ ਤੋਂ ਇਹ ਗੱਭਣ
ਹੂੰ ਚੰਗੇ ਸੀਮਨ ਦੀ ਖੋਦਾ, ਚੰਗੇ ਤੋਂ ਹੀ ਗੱਭਣ, ਸੈਕਸੜੀ ਗਾਂ ਲੱਗਿਆ ਵਾ।
ਸੈਂਸਰ ਲੱਗਿਆ ਵਾ ਜੀ। ਹਾਂ ਹਾਂਜੀ ਹਾਂ ਹਾਂਜੀ
ਠੀਕ ਹੈ ਬਾਈ। ਤੇ ਬਾਈ ਕੱਦ ਕੁੱਦ ਦੇ ਲੇਖੇ ਮਕਾਏ ਪਏ ਆ ਹਨਾ?
ਹਾਂਜੀ। ਆਹ ਦੇਖ ਲਓ, ਮੇਰਾ ਛੇ ਫੁੱਟ ਕੱਦ ਆ, ਸਾਢੇ ਪੰਜ ਫੁੱਟ ਨੂੰ ਹੈਗੀ ਆ ਮੌਜ ਨਾਲ।
ਸਹੀ ਗੱਲ ਆ ਬਾਈ, ਕੁਆਲਿਟੀ ਦੇਖੋ, ਬਾਕੀ ਪ੍ਰਿੰਟ। ਸਹੀ ਗੱਲ ਆ।
ਹਾਂ
ਤੇ ਬਲਟ ਨਾ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਆ, ਬਾਹਲੀਆਂ ਪਈਆਂ ਬਾਈ ਹਜੇ ਤਾਂ ਨਾ।
ਹਾਂਜੀ ਹਾਂ, ਹਜੇ ਤਾਂ ਇਹ ਉਦੋਂ।
ਹੂੰ, ਕੱਪੜੇ ਵਰਗਾ ਲੇਵਾ, ਮਲਾਈ ਮਲਾਈ ਲੇਵਾ ਆ ਗਿਆ ਕਰਮ ਵਾਲੀ ਦਾ। ਨਾਲੇ ਇੱਕ ਗੱਲ ਹੋਰ ਆ, ਫੋਟ ਨਹੀਂ ਕੋਈ ਸਾਂਗ ਨਹੀਂ ਹਨਾ।
ਹਾਂਜੀ ਹਾਂਜੀ, ਛਾਂਗ ਨਹੀਂ। ਹਾਂ, ਨਾੜਾਂ ਨੂੜਾਂ ਦਿਖਾ ਦੇ।
ਸਹੀ ਗੱਲ ਆ। ਲੈ ਨਾੜਾਂ ਨੂੜਾਂ ਦਿਖਾਉਣੇ ਆ ਬਾਈ, ਲੈ ਨਾੜਾਂ ਨੂੜਾਂ ਚੈੱਕ ਕਰੋ, ਬੜੀਆਂ ਕਮਾਲ ਆ। ਮੈਂ ਕਹਿਣਾ ਉਂਗਲ ਵਰਗੀਆਂ ਨਾੜਾਂ ਨਾ ਕਰਮ ਵਾਲੀ ਠਾਈ ਫਿਰਦੀ ਆ ਕਿ ਨਹੀਂ ਬਾਈ?
ਹਾਂ,
ਅਸਲ ਵਿੱਚ ਕੁਆਲਿਟੀ ਬੋਲਦੀ ਆ।
ਕੁਆਲਿਟੀ ਬੋਲਦੀ ਆ। ਹਾਂ, ਠੰਡੀ ਸੀਲ ਆ ਜੀ, ਕਿਵੇਂ ਮਰਜੀ।
ਸਹੀ ਗੱਲ ਆ। ਬੇਲ ਬਾਈ ਇੰਨੀ ਕਾ ਛੋਟੀ ਗੱਡੀ 'ਚ ਜਾਣ ਵਾਲੀ ਤਾਂ ਹੈ ਨਹੀਂ।
ਹਾਂ, ਪੈਕਅਪ ਵਾਲੀ ਹੈ ਜੀ।
ਸਹੀ ਗੱਲ ਆ, ਵੱਡੀ ਗੱਡੀ ਵਾਲੀ ਆ ਬਾਈ, ਛੋਟੀ ਜੀ ਮੰਨ ਕੇ ਨਾ ਵੀ ਆਇਓ।
ਹਾਂ ਹਾਂਜੀ
ਫੁੱਲ ਵੱਡੀ ਤੇ ਫੁੱਲ ਲੰਮੀ ਆ। ਖੋਲ ਦਿਓ ਬਾਈ, ਆਪਾਂ ਦਿਖਾਈਏ ਤੋੜ ਕੇ।
ਹਾਂਜੀ
ਇੱਕ ਤਰ੍ਹਾਂ ਦੀ ਰੇਲ ਗੱਡੀ ਦਾ ਇੰਜਣ ਮੰਨ ਕੇ ਆ ਜਾਓ ਬਾਈ, ਐਡੀ ਵੈੜ ਆ ਗਈ।
ਹਾਂ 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 ਹਾਂਜੀ
ਬਾਕੀ ਜੇ ਕੁਆਲਿਟੀ ਦੀ ਗੱਲ ਕਰੀਏ, ਗੁਲਾਬੀ ਇਹਦੀ ਬੂਥ ਆ ਗਈ, ਫੇਸ ਛੋਟਾ ਛੋਟਾ ਕੰਨ, ਐਚ ਐਫ ਕੁਆਲਿਟੀ ਵਾਲੀ ਵੈੜ ਜੇ ਕਹੀਏ ਤਾਂ ਹੈਗੀ ਹੋਈ ਆ।
ਹਾਂਜੀ ਹਾਂਜੀ
ਲੰਮੀ ਲੰਮੀ ਦੇਖ ਸਕਦੇ ਹੋ ਬਾਈ, ਫੁੱਲ ਆ ਕਰਮ ਵਾਲੀ।
ਹਾਂਜੀ।
ਤੋਰਾ ਤਾਰਾ ਇੱਕ ਨੰਬਰ, ਲੇਵਾ ਬਹੁਤ ਸੋਹਣਾ, ਫਿਕਸ ਤੇ ਟਾਈਟ ਲੇਵਾ ਤਿਆਰ ਕਰੂਗੀ ਜਦੋਂ ਕਰੂਗੀ। ਬੋਧੀ ਦੇਖੋ ਪਹਿਲਾਂ ਤਾਂ ਬਾਈ।
ਹਾਂ, ਦੁੱਧ ਐਤਕੀ ਪੈਂਤੀ ਛੱਤੀ ਕਿਲੋ ਕੱਢੂ ਬੜੇ ਆਰਾਮ ਨਾਲ।
ਠੀਕ ਹੈ ਬਾਈ।
ਹਾਂ ਹਾਂ
ਬਾਕੀ ਜਿਹੜਾ ਥਣਾਂ ਦਾ ਬਾਈ ਗੈਪ ਆ, ਬੜਾ ਚੰਗਾ ਆ ਗਿਆ ਹਨਾ।
ਹਾਂਜੀ ਹਾਂਜੀ
ਹੱਥੀਂ ਚੋਲਿਓ ਭਾਵੇਂ ਚੋਲਿਓ ਬਾਈ ਮਸ਼ੀਨ ਤੇ, ਸਾਊ ਸੀਲ ਕਰਮ ਵਾਲੀ ਫੁੱਲ ਆ। ਅਸਲ ਵਿੱਚ ਨਾੜਾਂ ਹੀ ਦੱਸਦੀਆਂ, ਬਰੀਕੀ ਅੰਗ ਆ ਗਈ ਕਿ ਨਹੀਂ ਬਾਈ?
ਹਾਂਜੀ ਹਾਂਜੀ ਹਾਂਜੀ।
ਦੁੱਧ ਵਾਲਾ ਪੀਸ ਕਹਿ ਸਕਦੇ ਆ।
ਦੁੱਧ ਵਾਲਾ ਵੀ ਜੀ।
ਸਹੀ ਗੱਲ ਆ ਬਾਈ। ਬਾਕੀ ਥਣਾਂ ਦਾ ਜਿਹੜਾ ਗੈਪ ਗੂਪ ਆ ਨਾ, ਬਹੁਤ ਚੰਗਾ ਆ ਗਿਆ। ਲੈ ਬਾਈ ਗੁਲਾਬੀ ਥਣ ਦੇਖ ਸਕਦਾ, ਥਣਾਂ ਦਾ ਸਾਈਜ਼ ਸੂਜ ਤੇ ਇੰਨੀ ਕੁ ਥਾਂ ਵੀ ਹੈ ਨਹੀਂ ਬਾਈ ਜਿੱਥੇ ਨਾੜ ਨਾ ਦਿਖਾਈ ਦਿੰਦੀ ਹੋਵੇ, ਕਰਮ ਵਾਲੀ ਗੁੰਦੀ ਪਈ ਆ ਨਾੜਾਂ ਨਾਲ।
ਹਾਂਜੀ ਹਾਂਜੀ ਹਾਂਜੀ।
ਸਹੀ ਗੱਲ ਆ ਬਾਈ। ਤੇ ਬਾਈ ਇਹਦਾ ਹੁਣ ਮੁੱਲ ਦਾ ਗੱਲ ਕਰੀਏ ਤਾਂ ਕੀ ਰਹਿਣਾ?
ਮੁੱਲ ਇੱਕ ਚਾਲੀ ਦੇਵਾਂਗੇ ਜੀ ਬਸ।
ਇੱਕ ਲੱਖ ਚਾਲੀ ਹਜ਼ਾਰ ਦੀ।
ਹਾਂਜੀ ਹਾਂ, ਬਾਕੀ ਦੇਖ ਲਓ ਤੁਸੀਂ ਵੈਟ ਦੇ ਹਿਸਾਬ ਨਾਲ ਆਪਾਂ ਕੋਈ ਉਹ ਨਹੀਂ ਕਰਿਆ, ਮਾਣ ਤਾਣ ਜ਼ਰੂਰ ਕਰ ਦਿਆਂਗੇ, ਪਰ ਕੋਈ ਇਹਦੇ ਵਿੱਚ ਵੀਰ ਦਸ ਵੀਹ ਹਜ਼ਾਰ ਵਾਲਾ ਜਾਂਦੀ ਉਹਲੇ ਵਾਲਾ ਉਹ ਨਾ ਫੋਨ ਲਾਵੇ।
ਠੀਕ ਆ, ਮੈਂ ਕਹਣਾ ਬਾਈ ਕਿਆ ਬਾਤ। ਠੀਕ ਆ, ਠੀਕ ਹੈ ਬਾਈ।
ਹਾਂ ਹਾਂ, ਕੁਆਲਿਟੀ ਦੇ ਹਿਸਾਬ ਨਾਲ।
ਤਾਂ ਬਾਈ ਕੁਆਲਿਟੀ ਆ, ਕੁਆਲਿਟੀ ਦੇ ਹਿਸਾਬ ਨਾਲ ਬਾਈ ਨੇ ਪੈਸਾ।
ਹਾਂਜੀ ਹਾਂਜੀ,
ਹੂੰ, ਜਾਤ, ਬਰੀਡ, ਕੁਆਲਿਟੀ, ਸੈਨਿੰਗ, ਚਮਕ ਕਿਸੇ ਪੱਖ ਤੋਂ ਖੁੰਝਦੀ ਨਹੀਂ ਸਰੀਰ ਤੋਂ।
ਖੁੰਝਦੀ ਨਹੀਂ। ਹਾਂਜੀ।
ਹੁਣ ਇਹ ਨਹੀਂ ਹੈਗਾ ਵੀ ਢੂਹਾਂ ਚੱਕੀ ਜਾਂਦੀ ਆ ਵਿਚਾਲੋਂ ਕਿ ਨਹੀਂ, ਜਮਾ ਪੱਧਰ ਪਈ ਆ ਐਨ।
ਨਾ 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 ਨਾ, ਸਟਰੇਟ ਹਾਂ, ਦੋਨਾਂ ਦੀਆਂ ਦੇਖ ਲਓ ਤੁਸੀਂ।
ਹੂੰ, ਸਹੀ ਗੱਲ ਆ, ਜਮਾ ਪੱਧਰ ਆ ਗਈ ਤੇ ਮੁੱਲ ਵੀ ਉਸ ਹਿਸਾਬ ਨਾਲ ਬਾਈ ਨੇ ਜਮਾ ਜਾਇਜ਼ ਰੱਖਿਆ।
ਹਾਂਜੀ ਹਾਂਜੀ
ਤੇ ਅੱਗੇ ਨਾ ਤੁਹਾਨੂੰ ਇੱਕ ਦਿਖਾਉਣਾ ਡਾਇਮੰਡ ਪੀਸ, ਗੋਲ ਮਟੋਲ ਪਈ ਆ ਜਮਾ, ਹਨਾ ਬਾਈ, ਜਿਵੇਂ ਸਰਾਣਾ ਕਹਿ ਲਈਏ ਆਪਾਂ ਉਸ ਤਰ੍ਹਾਂ।
ਹਾਂਜੀ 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 ਹਾਂਜੀ। ਇਹ ਵੀ ਇਹ ਵੀ ਪੈਕਅਪ ਚ ਹੀ ਜਾਊਗੀ।
ਸਹੀ ਗੱਲ ਆ ਬਾਈ।
ਹਾਂ, ਦੋਨੇ ਹੀ ਲੈ।
ਚੜਾਈ ਬਾਹਲੀ ਆ ਇਹਦੀ ਤੇ ਕੱਦ ਵੀ ਵਧੀਆ ਫੁੱਲ ਆ ਇਹਦਾ ਵੀ ਕਰਮ ਵਾਲੀ ਦਾ।
ਹਾਂ, ਕੱਦ ਚਲੋ ਉਹਦੇ ਨਾਲੋਂ ਥੋੜਾ ਜਿਹਾ।
ਬਾਈ ਇਹ ਕਿਹੜਾ ਸੂਆ ਸੁੰਦੀ ਆ?
ਇਹ ਦੂਜਾ ਸੂਆ ਜੀ ਇਹ ਵੀ।
ਇਹ ਵੀ ਦੂਜੇ ਹੀ ਆ ਗਈ। ਤੇ ਸਫਾਈ ਸਫਾਈ ਦੇਖੋ ਯਾਰ ਲੇਵਿਆਂ ਤੇ, ਮੈਂ ਕਹਿਣਾ ਅਸਲ ਵਿੱਚ ਬੰਬ ਵਰਗਾ ਲੇਵਾ ਕੱਢ ਕੇ ਦਿਖਾਉਣਾ ਹਨਾ।
ਹਾਂਜੀ ਹਾਂਜੀ ਹਾਂਜੀ। ਹਾਂ ਪੂਰਾ ਬਾਈ। ਹਾਂ ਹਾਂ
ਸਹੀ ਗੱਲ ਆ, ਕੁਆਲਿਟੀ ਇੱਕ ਨੰਬਰ ਆ ਲੇਵੇ ਦੀ।
ਹਾਂ,
ਗਿੱਠ ਕਹਿ ਦਿੰਦੇ ਮੱਲਾ ਗਿੱਠ ਤੋਂ ਬਾਹਰ ਹੋ ਬਾਈ ਹਨਾ।
ਬਾਹਰ ਹੋਊ। ਹਾਂਜੀ ਹਾਂ, ਬਾਕੀ ਆ ਕਿੱਥੋਂ ਤੋਂ ਲੈ ਕੇ ਦੂਜਾ ਆਪਣਾ ਤੁਸੀਂ ਮੂਹਰਿਓਂ ਦੇਖ ਲਓ, ਲੇਵਾ ਸਟਾਰਟ ਕਿੱਥੋਂ ਹੁੰਦਾ ਗਾ, ਧੁੰਨੀ ਤੇ ਜਾ ਕੇ।
ਹੂੰ, ਧੁੰਨੀ ਤੇ ਖਤਮ ਹੁੰਦਾ ਜਾ ਕੇ।
ਹਾਂਜੀ ਹਾਂ
ਸਹੀ ਗੱਲ ਆ ਬਾਈ, ਧੁੰਨੀ ਤੇ ਜਾ ਕੇ ਖਤਮ ਹੁੰਦਾ। ਤੇ ਜੇ ਹੁਣ ਮੈਂ ਪਲੀ ਦੀ ਗੱਲ ਕਹਿਦਾ, ਜਿਵੇਂ ਆਪਾਂ ਕਹਿੰਦੇ ਆ ਮੱਲਾਂ ਦੇ ਤਰ੍ਹਾਂ ਪਈ ਆ, ਸਾਨਾ ਵਰਗੀ ਪਈ ਆ।
ਹਾਂ, ਬਹੁਤ ਚੰਗੇ ਫਾਰਮ ਚੋਂ ਆਈ ਹੈ ਜੀ ਇਹ।
ਠੀਕ ਹੈ ਬਾਈ, ਪਲੀ ਪੁਲੀ ਵੀ ਦੇਖ ਸਕਦੇ ਹੋ ਬਾਈ, ਫੁੱਲ ਪਲੀ ਵੀ ਹੈਗੀ।
ਹਾਂਜੀ ਹਾਂਜੀ
ਨੇੜੇ ਆਉਂਗੇ ਨਾ ਤੁਹਾਨੂੰ ਦੁੱਗਣੀ ਤਿੱਗਣੀ ਚੰਗੀ ਲੱਗੂ।
ਹਾਂ, ਚੰਗੀ ਲੱਗੂ। ਹਾਂ, ਵੀਡੀਓ ਵਿੱਚ ਤਾਂ ਉਹ ਹਜੇ ਉਨੀ ਬਣਦੀ ਨਹੀਂ ਗੱਲ ਜੀ ਫਿਰ।
ਹੂੰ, ਮੱਲੀ ਮੁੱਲੀ ਵੀ ਦੇਖੋ ਬਾਈ ਪਹਿਲਾਂ ਤਾਂ, ਕਿਆ ਬਾਤ ਆ ਯਾਰ। ਬਾਕੀ ਧੁੰਨੀ ਨਾਲ ਲੇਵਾ ਲਾਈ ਫਿਰਦੀ ਆ। ਕਿੰਨੇ ਦਿਨਾਂ ਦੀ ਕੱਚੀ ਆ ਬਾਈ ਹਜੇ?
ਇਹ ਤਿਆਰ ਹੀ ਆ ਜੀ, ਬਸ ਇੱਕ ਦੋ ਦਿਨ ਲਊਗੀ।
ਇੱਕ ਦੋ ਦਿਨ ਲਊਗੀ। ਇੱਕ ਗੱਲ ਹੋਰ ਵੀ ਹੈ, ਜਦੋਂ ਪਸ਼ੂ ਸੂੰਦਾ ਗਾ ਨਾ ਬਾਈ, ਨੇੜੇ ਜਾ ਕੇ ਤਾਂ ਕੁਝ ਹੋਰ ਬਣ ਜਾਂਦਾ ਜਮਾ ਸੂਣ ਲੱਗਿਆ।
ਹਾਂਜੀ, ਹੋਰ ਬਣ ਜਾਂਦਾ। ਹਾਂ, ਸੂੰਦੇ ਸੂੰਦੇ। ਹਾਂਜੀ ਹਾਂ।
ਲੈ ਫੇਸ ਦੇਖੋ, ਨਵਾਂ ਹਾਨ, ਜਵਾਨੀ ਚ ਵੈੜ, ਮੱਲਾਂ ਵਾਲਾ ਤੋਰਾ ਤੁਰਦੀ ਆ। ਅਸਲ ਵਿੱਚ ਤੋਰ ਨਹੀਂ ਆਉਂਦੀ ਵੈੜ ਨੂੰ, ਇੰਨੀ ਤੋਰ ਚੰਗੀ ਆ ਗਈ ਬਾਈ।
ਹਾਂਜੀ ਹਾਂਜੀ।
ਹਵਾਨਾ ਟੈਟ ਫਿਕਸ ਲੱਤਾਂ ਦੇ ਵਿਚਾਲੇ, ਇਹ ਨਹੀਂ ਹੈਗਾ ਟੁੱਟ ਮੰਗ ਨਹੀਂ ਬਾਈ।
ਨਹੀਂ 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 ਜੀ, ਆਪਾਂ ਲੈਂਦੇ ਨਹੀਂ ਉਹ ਜਿਹਾ ਪਸ਼ੂ,
ਹੂੰ, ਚਾਹੇ ਦਸ ਸੂਏ ਸੂਪੇ ਲੇਵੇ ਨੇ ਕਰਮ ਵਾਲੀ ਦੇ ਨੇ, ਐਂ ਰਹਿਣਾ ਬਾਈ, ਫਿਕਸ ਤੇ ਟਾਈਟ ਹੀ ਰਹੂਗਾ।
ਐਂ ਹੀ ਰਹਿਣਾ ਜੀ। ਹਾਂਜੀ ਹਾਂਜੀ ਹਾਂਜੀ
ਬਾਕੀ ਜੇ ਖੂਬਸੂਰਤੀ ਦੀ ਗੱਲ ਕਰੀਏ ਤਾਂ ਮੈਂ ਕਹਿਣਾ ਵੀ ਸਾਬਤ ਹੈ ਨਹੀਂ ਕਹਿਣ ਨੂੰ ਵੀ ਇੰਨੀ ਕਿਸੇ ਚੰਗੀ ਆ ਤੇ ਸਮੀ ਪਲੀ ਆ ਬਾਈ, ਸੋਹਣੀ ਖੁਰਾਕ ਨਾਲ ਪਲੀ ਵੀ ਆ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਇਹਨੇ ਬਾਈ ਦੁੱਧ ਕੱਢਿਆ ਪਿਛਲੇ ਸੂਏ?
ਦੁੱਧ ਇਹਦੀ ਵੀ ਜੀ ਆਪਾਂ ਨੂੰ ਤਾਂ ਉਹਨਾਂ ਨੇ ਪੈਂਤੀ ਛੱਤੀ ਕਿਲੋ ਕਿਹਾ, ਪਰ ਤੀਹ ਕਿਲੋ ਹੱਸ ਕੇ ਜੇ ਲੈ ਜੇ ਬੰਦਾ, ਵਧੀਆ ਬੜੇ ਆਰਾਮ ਨਾਲ ਕੱਢੂ, ਨਾਰਮਲ ਜੀ ਸੇਵਾ ਤੇ।
ਹੂੰ, ਠੀਕ ਆ। ਲੈ ਬਾਈ ਚੈੱਕ ਕਰਵਾ ਨਾ, ਇਧਰ ਨੂੰ ਕਰਿਓ ਬਾਈ ਮੜੀ, ਆਪਾਂ ਦਿਖਾਈਏ ਥਣ ਥੁਣੇ ਦੇ ਨੇੜੇ ਤੋਂ।
ਹਾਂ
ਨਾੜਾ ਨੂੜਾ ਦੇਖੋ ਬਾਈ, ਹਜੇ ਤਾਂ ਕੱਚੀ ਪਈ ਆ, ਉਸ ਹਿਸਾਬ ਨਾਲ ਉਹਦਾ ਅੰਦਾਜ਼ਾ ਲਾ ਲਿਓ।
ਹਾਂ,
ਤੇ ਬਾਈ ਇਹਦਾ ਅੱਜ ਕੱਚੀਆਂ ਵਾਲਾ ਮੁੱਲ ਫਿਰ ਕੀ ਰਹਿਣਾ?
ਇੱਕ ਦਸ ਦੀ ਦੇਵਾਂਗੇ ਜੀ।
ਇੱਕ ਲੱਖ ਦਸ ਦੀ ਲੈਣ ਦੇਣੀ ਆ।
ਹਾਂ, ਜਮਾ ਜਾਇਜ਼ ਹੈ ਜੀ, ਤੂੰ ਤਾਂ ਹੁਣ ਤੁਸੀਂ ਆਪ ਦੇਖ ਲਓ। ਹਾਂਜੀ ਹਾਂ, ਲੈਣ ਦੇਣਾ ਮਾਣ ਤਾਣ ਕਰਦੇ ਹਾਂ ਜੀ।
ਚੱਕੋ ਬਾਈ, ਮਾਣ ਤਾਣ ਬਾਈ ਕਰ ਬਾਈ ਕਹਿੰਦਾ ਕਰ ਦਿਆਂਗੇ, ਇੱਕ ਦਸ ਦੀ ਦੇ ਦੇਣੀ ਆ ਬਾਈ ਬੈੜ। ਮੁੱਲ ਬਾਈ ਨੇ ਦੋਵਾਂ ਦੀ ਬਾਈ ਜਾਇਜ਼ ਰੱਖੇ ਹੈਗੇ। ਜੇ ਕਿਸੇ ਵੀ ਵੀਰ ਨੂੰ ਦੋਵਾਂ ਵੈੜਾਂ ਚੋਂ ਕੋਈ ਵੀ ਵੈੜ ਪਸੰਦ ਆਵੇ ਨਾ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ।
ਹਾਂਜੀ।
ਵੀਡੀਓ ਨੂੰ ਵੇਖਣ ਲਈ ਧੰਨਵਾਦ।